ਸਾਡੇ ਤਾਂ ਕੋਠੇ ਤੇ ਨਾ ਬਿਜਲੀ ਐ ਵੱਜ ਵੱਜ ਮੁੜਦੀ ਸੀ, ਇੰਨੀ ਬਿਜਲੀ ਜਾਵੇ ਐ।
ਪਿੱਛੇ ਵੀ ਮਸਲ ਮਾਰਦਾ ਚਾਹੇ ਟੂਹੀ ਤੇ ਵੀ ਓਏ ਟੂਹੀ। ਜੀ ਵੀਰੇ, ਅੱਜ ਹੈਗਾ ਤੀਜਾ ਦਿਨ ਟੂਰਨਾਮੈਂਟ ਦਾ ਪਿੰਡ ਕੋਕਰੀ ਫੂਲਾ। ਬਹੁਤ ਵਧੀਆ ਮੌਸਮ ਆ। ਕੱਲ ਜਿਵੇਂ ਬਹੁਤ ਗਰਮੀ ਸੀ, ਅੱਜ ਮੌਸਮ ਪੂਰਾ ਸੈੱਟ ਹੋ ਗਿਆ। ਮੀਂਹ ਪਿਆ ਰਾਤ, ਬਿਜਲੀ ਰਸਕੀ, ਬਹੁਤ ਕੁਝ ਹੋਇਆ। ਤੇ ਮੈਚ ਸਟਾਰਟ ਹੋਣਗੇ ਅੱਜ। ਪਹਿਲਾ ਮੈਚ ਕਮਾਲਪੁਰਾ ਤੇ ਕੋਕਰੀ, ਕੋਕਰੀ ਕਲਾਂ। ਪਹਿਲਾ ਮੈਚ ਸਟਾਰਟ ਹੋਊ ਸਾਢੇ ਕੁ ਦਸ ਵਜੇ ਤੇ ਦਸ ਦਿਖਾਉਣੇ ਤੁਹਾਨੂੰ ਵਿਊ ਅੱਜ ਦਾ ਗਰਾਊਂਡ ਦਾ। ਹਾਂਜੀ ਵੀਰੇ, ਕੱਲ ਬਹੁਤ ਮੀਂਹ ਪਿਆ ਰਾਤ ਤੇ ਗਰਾਊਂਡ ਸਾਫ਼ ਆ ਪੂਰਾ, ਮਾੜਾ ਮਾੜਾ ਗਿੱਲਾ ਵਾ। ਤੇ ਉਧਰ ਕੋਕਰੀ ਹੋਣੀ, ਕੋਕਰੀ ਵਾਲੇ ਹੈਪੀ ਹੋਣੀ ਲੱਗੇ ਹੋਇਆ ਕਰਨ ਸਫਾਈਆਂ। ਆ ਗਏ ਬਾਈ ਹੁਣੀ। ਮੁੰਡੇ ਜਿਵੇਂ ਮਿਹਨਤ ਲਾਉਣ ਲੱਗੇ ਹੋਏ ਆ ਪੂਰੀ ਗਰਾਊਂਡ ਨੂੰ ਸਾਫ਼ ਰੱਖਣ ਤੇ ਤੇ ਪਾਣੀ ਕੱਢਣ 'ਚ ਪੂਰੀ ਮਿਹਨਤ ਕਰ ਰਹੇ। ਜਿਵੇਂ ਇਹਨਾਂ ਨੇ ਗਰਾਊਂਡ ਮੁੱਲ ਲਿਆ ਮਿਹਨਤ ਕਰਕੇ, ਉਵੇਂ ਗਰਾਊਂਡ 'ਚ ਹੁਣ ਮਿਹਨਤ ਕਰ ਰਹੇ ਨੇ। ਪੂਰਾ ਗਰਾਊਂਡ ਪੂਰਾ ਇੱਕ ਨੰਬਰ ਬਣਾਇਆ ਪਿਆ ਵਾ, ਪੂਰੀ ਸਫਾਈ ਆ ਗਰਾਊਂਡ 'ਚ ਬਈ। ਥੋੜੇ ਟਾਈਮ ਤੱਕ ਮੈਚ ਸਟਾਰਟ ਹੋ ਜਾਣਗੇ। ਕਹਿੰਦੇ ਜਿਹੜੀ ਟੈਂਕੀ ਤੇ ਲੱਗੀ ਸੀ ਨਾ ਉੱਥੇ, ਉਹ ਉੱਡ ਕੇ ਉਹ ਉੱਡ ਕੇ ਆਈ ਆ।
ਦੇਖਾ, ਕਹਿੰਦਾ ਕਹਿੰਦਾ ਉਹ ਕਿਵੇਂ ਲੈ ਜੂਗੀ, ਮੈਂ ਕੱਲ ਕਿਹਾ ਨਹੀਂ?
ਹਾਂ,
ਮੈਂ ਕਿਹਾ ਲੈ ਲੈਣੀ ਆ।
ਸਭ ਕੁ ਲਾ ਦਿੰਦਾ ਰੱਬ।
ਹਾਂ,
ਥੋੜੇ ਹੈਗਾ ਮੈਂ ਚਾਰ।
ਸਾਰੇ ਹੀ ਆ ਮੀਂਹ ਦਾ। ਸਾਡੇ ਤਾਂ ਕੋਠੇ ਤੇ ਨਾ ਬਿਜਲੀ ਐ ਵੱਜ ਵੱਜ ਮੁੜਦੀ ਸੀ, ਇੰਨੀ ਬਿਜਲੀ ਗੜਕੀ।
ਆ, ਇਹਦੇ ਮੂੰਹ ਤੇ ਵੱਜ ਵੱਜ ਗਿਆ, ਉਹਦੇ ਕਰੀਮ ਲਾਈ ਸੀ ਰਾਤ, ਫਲੈਸ਼ ਵੱਜ ਗਈ ਰਾਤ ਇਹਦੇ।
ਹਾਂ, ਇਹ ਰਾਤ ਦੇ ਫਲੈਸ਼ ਵੱਜ ਗਈ।
ਲੈ ਚਾਹੀਦੇ ਤੈਨੂੰ ਦੱਸ।
ਕੁਰਸੀ ਨਹੀਂ ਪਸੰਦ ਆਉਂਦੀ,
ਬੈਗ ਉੜੇ ਦਿੰਦੇ ਨਹੀਂ ਹੈਗੇ।
ਠੀਕ ਹੈ।
ਇਹ ਫਰੀ ਵਾਲੀ ਚੀਜ਼ ਭਾ ਦੇ ਦੋ ਨਾ ਚੀਜ਼,
ਕੁਰਸੀ ਕੁਰਸੀ ਨਹੀਂ ਪਸੰਦ ਆਉਂਦੀ ਵੀਰੇ।
ਹਾਂ, ਅੱਛਾ ਚੈਣੇ ਐਂ ਕਹਿੰਦਾ ਦਿਲ ਬੇਇੱਜ਼ਤੀ ਕਰਦਾ ਤੁਹਾਡੀ, ਕਹਿੰਦਾ ਟੀ ਸ਼ਰਟਾਂ ਕਹਿੰਦਾ।
ਦੂਏ ਦਿਨ ਦਿੰਦੇ ਹੈਗੇ। ਇਹ ਇਹ ਤਾਂ ਬੈਗ ਨਹੀਂ ਛੱਡਦੇ, ਕਿਸੇ ਦਾ ਦਿੱਤਾ ਖੋਹ ਲੈਂਦੇ ਨੇ। ਮੁੜ ਕੇ ਪਤਾ ਲੱਗਦਾ ਘਰੇ ਜਾ ਕੇ, ਅੱਛਾ ਬੈਗ ਚੇਂਜ ਹੋ ਗਿਆ।
ਚੈਣੇ ਦੇ ਇਲਜ਼ਾਮ ਲਾਇਆ ਚੈਣੇ ਤੇਰੇ ਤੇ।
ਆ ਦੇਣ ਤੈਨੂੰ ਅਸੀਂ,
ਹਾਂ
ਉਹ ਮੇਨ ਨੂੰ ਨਾ ਦੱਸਦੇ ਆ ਕਿ
ਠੀਕ ਹੈ, ਚਾਰ ਬੰਦੇ ਆ, ਪ- ਪੰਜ ਮੈਂਬਰੀ ਕਮੇਟੀ ਆ, ਇਹ ਚਾਰ ਇੱਕ ਪਾਸੇ, ਤੂੰ ਇਕੱਲਾ ਇੱਕ ਪਾਸੇ ਆ, ਠੀਕ ਨੀ? ਲਾ ਦੇਣਾ ਕਮੇਟੀ ਤੈਨੂੰ, ਫਿਰ ਪ੍ਰਧਾਨ ਹੋਊਗਾ ਤੂੰ, ਦੇਖੀ ਜਾਊ ਤੈਨੂੰ।
ਹਾਂ,
ਪ੍ਰਧਾਨ ਦੇ ਛਿੱਤਰ ਪੇਟ ਲਾਡੀ, ਠੀਕ ਆ ਲਾਡੀ?
ਦੱਸ ਦੇ ਲਾਡੀ, ਕੀ ਪ੍ਰਧਾਨ ਮਤਾ ਪਾਇਆ, ਮਤਾ ਕੀ ਪਾਇਆ ਦੱਸ ਦੇ।
ਲਾਡੀ ਲਾ-
ਮਾਤਾ ਬਸ ਹੁਣ ਦੱਸਤਾ ਵੀ ਦੋ ਦਿਨ ਰਹਿ ਗਏ ਬਾ, ਪੂਰੇ ਦਿਨ ਮੈਚ ਖੜਾ ਕੇ ਜਾਣਾ, ਪਹਿਲਾਂ ਭੱਜਣ ਵਾਲਾ ਦੇਣਾ ਹੀ ਜਾਣ ਹੀ ਦੇਣਾ ਕੋਈ।
ਹਾਂ ਬਸ ਠੀਕ ਆ,
ਤਾਂ ਪ੍ਰਧਾਨ ਨੂੰ ਦੱਸਣਾ,
ਬਸ ਦੱਸਤਾ ਤੈਨੂੰ ਬਸ ਹੁਣ।
ਪ੍ਰਧਾਨ ਨਹੀਂ ਹੁੰਦਾ, ਕਮੇਟੀ ਮੂਹਰੇ ਹੁੰਦੀ ਆ।
ਹਾਂ
ਇਹਦੇ ਇੱਥੇ ਰਗੜ ਵੱਜੀ ਆ ਮਗਰ ਉਹ ਐ ਵੱਜੀ ਆ ਕਰੋ
ਹਾਂ,
ਨਾ ਕੋਈ ਫੌਲ ਕੋਕਰੀ ਖੇਡਣਾ ਨੇ। ਚੰਗਾ ਉਹ ਨੌਕਤਾ ਕਰਦੇ ਪਚਾਸ ਬਣਨਾ
ਇਹ ਚੱਕ ਕੇ ਖੇਲੂਗਾ, ਚੱਕ ਕੇ ਖੇਲਦਾ ਮੈਂ ਐ, ਚੱਕ ਕੇ ਖੇਲਦਾ।
ਕੋਈ ਫੌਲ ਨਹੀਂ ਹੱਥ। ਭਾਜੀ ਭਾਜੀ।
ਸਾਈਡ ਨਹੀਂ, ਜਦੋਂ ਤੂੰ ਸੱਜੇ ਅੰਦਰ ਵੜ ਗਿਆ, ਸੱਜੇ ਪਾਸੇ ਪਹਿਲਾਂ ਹੀ ਮੁੜਦਾ।
ਹੈ
ਉਹ ਕਿਹੜਾ ਹੁਣ ਸੀਏ ਸੂਏ ਉਹਦੇ ਸਾਹਮਣੇ ਨਹੀਂ। ਤੈਨੂੰ ਸੱਜੇ ਕਿਹਾ ਭਰਾਵਾ, ਸੱਜੇ ਮੁੜਨਾ ਦੋ ਵਾਰ ਸੱਜੇ।
ਉਹ ਇਹਦਾ ਮੂੰਹ ਆਉਂਦਾ ਨਹੀਂ ਹੈਗਾ, ਬਸ ਸਰੀਰ ਹੀ ਹਿੱਲਦਾ ਰਹਿੰਦਾ।
ਹਲੋ ਵਧੀਆ ਰਹੋਗੇ ਮੈਂ ਤੁਹਾਨੂੰ ਜੇ ਮੇਰੀ ਆ ਗੱਲ ਜੀ ਉਹਨੂੰ ਖੇਲਣਾ ਜੇ ਨਾ ਇੱਥੇ ਮੜਾ ਹੱਥ ਮਾਰਦਾ ਇੱਥੇ ਏਡਾ ਹੈ ਵੀ ਏਡਾ ਰਗੜ ਵੱਜੀ ਇੱਥੇ।
ਚਲੋ ਪਾਓ ਤੂੰ ਗੁਰਦੁਆਰੇ ਦੇ ਮਗਰ ਦਾ ਪਤਾ ਨਹੀਂ ਕੀ ਕਰਨ ਗਿਆ। ਤੈਨੂੰ ਸੱਜੇ ਕਿਹਾ ਦੋ ਵਾਰ ਸੱਜੇ ਘੁੰਮਣਾ, ਆਪ ਹੀ ਤੂੰ ਕਹੀ ਗਿਆ ਦੋ ਵਾਰ ਸੱਜੇ
ਓਏ ਵੀਰੇ ਵੀਰੇ ਓਏ ਹੱਥ ਮਾਰਤਾ ਮਾੜਾ ਜਿਹਾ ਇੰਜ ਕਰਕੇ।
ਸੱਜੇ।
ਦਿਖਾ ਦੇ ਬਈ ਧੋਨੀ ਵਾਲਾ ਕਰਕੇ ਦਿਖਾ ਦੇ।
ਤੋ ਨੀਲਾ ਕਰੀ ਐਕਸ਼ਨ ਓਏ।
ਕਰਦੇ ਬਈ।
ਆ ਲੱਤ ਇੱਧਰ ਨੂੰ ਕਰਦਾ, ਆ ਲੱਤ ਇੱਧਰ ਨਹੀਂ ਕਰਦਾ,
ਨਹੀਂ ਜਾਣੇ ਕਰਦੇ।
ਬਸ ਮੈਂ ਸੱਜੇ ਪਾਸੇ
ਗਰਮ ਨਹੀਂ ਹੋਇਆ ਸਰੀਰ ਵਾਲੇ।
ਲੱਤ ਕਰ ਇੱਧਰ, ਇੱਧਰ ਇੱਧਰ ਪਾਸੇ, ਇੱਧਰ ਪਾਸੇ।
ਪਹਿਲੀ ਬੇਬੀ ਨਹੀਂ ਮੁੜੂਗੀ, ਖੱਬੇ ਪਾਸੇ ਪਹਿਲਾਂ ਧਾਰੀ।
ਉਹ ਯਾਰ ਨਾ ਉਹ ਛੱਡ ਰਹਾ। ਉਹ ਪੈਣ ਦੀ ਲਾਨਾ ਗਾਲਾਂ ਕੱਢੀ ਜਾਂਦਾ ਬਈ। ਉਹ ਦੇਖ ਦਿਖਾਈ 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 ਵਿੱਚ ਦੇਖ
ਉਹ ਦੇਖ,
ਹਾਂ ਹਾਂ,
ਲਈ।
ਇਹ ਪਹਿਲਾ ਰੈਫਰੀ ਹੋਣਾ ਜਿਹੜਾ ਅੰਡਰਵੀਅਰ ਨਾਲ ਪੱਗ ਮੈਚ ਕਰਦਾ ਵਾ ਪਰਨਾ।
ਰੋਲਾ ਵਿੱਚ ਪਾਈ ਹੋਈ ਆ ਉਹਦੇ, ਉਹ ਦੇਖ ਆ ਦੇ ਕਿੱਟ
ਹੱਥ ਮਾਰੀ ਜਾਣਾ
ਆ, ਫਲੈਗ ਪਤਾ ਨਹੀਂ ਕਿੱਥੋਂ ਚੱਕ ਲਿਆ ਆਉਂਦਾ ਹੋਇਆ। ਲੈ ਆ ਫਲੈਗ ਲਿਆਇਆ, ਅੰਡਰਵੇਅਰ ਨਾਲ ਮੈਚ ਕਰਦੀ ਪੱਗ ਬੰਨ ਗਿਆ। ਲੈ ਆ ਫਲੈਗ ਕੌਣ ਫੜਾ ਗਿਆ ਤੈਨੂੰ?
ਬਾਰਡਰ ਕਿਹੜੇ ਫਲੈਗ ਨੇ?
ਡਿਜੀਟਲ ਕੱਢ ਪੈਰ ਚ ਕਿੱਥੇ ਦੇ ਖਾਈ ਵਾਲਾ ਜਾਂ ਲੋਕਾਂ ਦਾ ਸੁਣਿਆ
ਉਹਦਾ ਭਰਾਵਾ ਕਿਸੇ ਦੇ ਸੀਗੇ ਆਏ ਹੋਏ ਜਾਂ ਮੇਰੇ ਕੋਲ ਆ ਕੇ ਮੇਰੇ
ਡਿਜੀਟਲ ਫਲੈਗ।
ਕਿਸੇ ਦੇ ਨਾਲ
ਆਪਣੇ
ਇਹ ਵਾਪਸ
ਹੀ ਆ ਮੋਏ ਧੋਤੇ।
ਗੱਡੀ 'ਚ।
ਉਹ ਛੋਟੇ ਸਰਫੇਸ ਹੈ ਨਹੀਂ ਕਿਆ? ਉਹ ਹੈਲੋ, ਕੱਪੜੇ ਕੁਪੜੇ ਧੋਂਦੇ ਨਹੀਂ ਘਰੇ? ਚਾ ਫਲੈਗ ਨੇ
ਲਵਾਰਸ ਜੀ ਆ ਭੈਣ।
ਉਹ ਤਾਂ ਭੈਣ ਜਦੋਂ ਮੈਂ ਕਹਿੰਦਾ ਮਹੀਨੇ ਬਾਅਦ ਹੀ ਕੱਪੜੇ ਧੋਣੇ ਆ।
ਸੀਨੇ ਬਾਅਦ ਤੇਰੀ ਛਾਤੀ ਆਉਂਦੀ ਓਏ। ਉਹਦਾ ਪਿੱਛੇ ਵੀ ਮਸਲ ਮਾਰਦਾ ਚਾਹੇ ਟੂਹੀ ਤੇ ਵੀ ਓਏ ਟੂਹੀ।
ਹੈਂ
ਵੀਰੇ ਬਾਹਰੋਂ ਆਇਆ ਹੈ
ਰਾਤ ਦੇ ਸੋਲ ਦਿਖਾਈ ਥੱਲੋਂ ਬੜਿਆ ਸੋਲ।
ਆ ਗੋ
ਦੇ ਫੀਤੇ ਵੀ ਦਿਖਾ ਦੇ।
ਗੋਲ ਤਾਂ ਸਾਲਾ ਸਿਰ ਨਾ ਕਰਿਆ ਤੂੰ।
ਬੂਟ ਓਏ ਕੀਪੇ ਕੀਪੇ ਨੇ ਭੇਜਿਆ। ਆਹਲੇ ਪੰਜ ਸੱਤ ਮਿੰਟ ਆਇਆ, ਪਾਣੀ ਪੀਣ ਲੱਗ ਗਿਆ ਮੁੰਡਾ। ਦੇਖੋ ਆ ਕੇ ਬਾਹਰ ਗੋਲ ਸਕੋਰ ਆ ਰਾਜ ਦਾ। ਇਹ ਸਖਤ ਰੈਫਰੀ ਆ ਪੂਰਾ, ਇਹਦੇ ਮੂਹਰੇ ਨਾ ਬੋਲ ਪਈ ਕਦੇ।
ਨਾ ਆਪਾਂ ਬੋਲਣਾ ਹੀ ਨਹੀਂ ਵੀਰੇ।
ਹਾਂ ਵਧੀਆ ਰਹੇਗਾ।
ਹਾਂਜੀ,
ਜਿਹੜਾ ਫੌਜ ਦਿੱਤਾ ਸੀ ਗਾਲ ਦੱਸ ਤੂੰ ਕਿਆ ਜੀ ਕੱਢੀ?
ਮੌਤ ਨੂੰ ਮੌਤ ਟਲ ਜੂ ਮਦਰੀ, ਮੌਤ ਟਲ ਜੂ।
ਮੈਂ ਸੌਰੀ ਫੀਲ ਕੀਤੀ ਵੀਰੇ।
ਨਹੀਂ ਨਹੀਂ, ਜਿਹੜੀ ਤੂੰ ਫੌਜ ਦਿੱਤਾ ਸੀ ਗਾਲ ਕਹਿ ਜੀ ਕੱਢੀ ਸੀ?
ਆਪ ਗਰਾਊਂਡ 'ਚ ਖੜੇ ਵੀਰੇ, ਗਾਲ ਕਾਹਨੂੰ ਕੱਢੂੰਗਾ?
ਨਹੀਂ ਨਹੀਂ, ਉਹ ਮੈਨੂੰ ਨਹੀਂ, ਉਹ ਟੀਮ ਵਾਲਿਆਂ ਨੂੰ ਕੀ ਕੱਢੀ ਸੀ
ਕੱਢੀ ਕਮੇ ਕੱਢੀ।
ਹਾਂ ਕੱਢੀ ਨਾ, ਗਾਲ ਨਹੀਂ ਕੱਢ ਕੇ ਦਿਖਾਉਣੀ ਬਾਈ ਵੀਡੀਓ ਬਣਾ।
ਹਾਂ
ਦੱਸ ਤਾਂ ਦੇ ਫਿਰ ਵੀ।
ਗਰਮੀ ਚ ਕੱਢੀ ਕੀ ਆਪੇ ਬਾਜੂ।
ਸਿੱਖ ਲਾ, ਤੈਨੂੰ ਰੈਫਰੀ ਕਰਨੀ ਪੈ ਸਕਦੀ ਕਈ ਵਾਰ।
ਸਿੱਖਣਾ ਬਾਈ ਮੈਂ। ਇਹ ਟੋਪੀ ਦੇ ਲਹਾਏ ਉਹਦੀ।
ਜੇ ਜੇ ਤੈਂ ਕਹੋ ਨਹੀਂ ਕਰਨਾ ਤੇਜੀ
ਕੋਈ ਚਣੇ ਬਾਈ ਤੋਂ ਲੈ ਰਹੇ ਆ।
ਆ ਬੰਦਾ ਜੈਦ ਦਾ, ਜੈਦ ਦਾ,
ਇਹ ਟੋਪੀ ਲਹਾਈ ਭੜਕੀ ਇਹਦੀ।
ਨਹੀਂ ਜੈਦੇ ਨਹੀਂ, ਚਣੇ
ਇਹਨੂੰ ਕੋ ਪਤਾ ਨਹੀਂਗਾ।
ਟੋਪੀ ਯਾਰ ਤੇਜੀ, ਇਹੋ ਜਿਹੇ ਵਾਲ ਲੋਕ ਭਾਲਦੇ ਵੀ ਇਹੋ ਜਿਹੇ ਵਾਲ ਹੁਣ।
ਸਿੱਖਿਆ ਲੈ ਰਹੇ ਆ।
ਲਹਾਈ ਵਾਲ।
ਇਹ ਯਾਰੀ ਤਾਂ ਦਿਖਾ ਦੇ ਵਾਲ ਗੁੰਦੇ ਜਾਰੀ ਆ, ਇਹ ਗੁੰਦੇ ਜਾਰੀ ਆ, ਮੰਨ ਲੈ ਫਿਰ ਗੁੰਦੇ ਆ, ਉਹੀ ਗੱਲ
ਨਹੀਂ ਜੀ, ਨਹੀਂ ਗਈ, ਨਹੀਂ ਗਈ। ਚੈਨੇ ਕਿਸੇ ਤੋਂ ਲਾਊਗਾ ਚੈਨੇ।
ਕਹਿਣੇ ਕਹਿ ਦੇ।
ਲਵਾ ਦੇ, ਲ- ਲ- ਦਿਖਾ ਦੇ ਬਾਲ ਇੱਕ ਵਾਰ, ਜਨਤਾ ਦੀ ਮੰਗ ਆ। ਆਏ ਹਾਏ ਓਏ, ਹਾਂ ਘੈਂਟ ਵਾਲੇ ਆ, ਸਮੂਥਿੰਗ ਕਰਾਈ ਹੋਈ ਆ ਏ।
ਮੂਹਰੇ ਸੱਟ ਵਾਲ।
ਕੁੰਚ ਪੇੜ ਲਾ ਕੇ ਸਿੱਧੇ ਕਰੇ ਗਏ ਨੇ।
ਸਲਮਾਨ ਖਾਨ ਬਣਿਆ ਫਿਰਦਾ ਤੇਰੇ ਨਾਮ ਵਾਲਾ।
ਇਹ ਗੈਰ ਨਾਮ ਬਣਿਆ ਫਿਰਦਾ ਤੇਰੇ ਨਾਮ ਵਾਲੇ।
ਹੈ
ਫੋਟੋ ਨਹੀਂ ਖਿੱਚਣੀ ਕਹਦੇ
ਦੂਜੇ ਆਪਦੀ ਖੇਡ।
ਚੱਲ।
ਲੈ ਝੋਨੇ 'ਚ ਵੀ ਪਿਆਲਾ ਆਉਂਦਾ, ਝੋਨੇ 'ਚ ਹੀ ਆਉਂਦਾ ਹੈ।
ਉਹ ਦੇਖ, ਉਹ ਲਾਡੀ ਦੇ ਦੇਖ, ਉਧਰ ਲਾਡੀ ਦੇ ਦੇਖ ਉਹਦੇ ਫੜਾ ਦਾ।
ਬਹਿ ਅੱਗੇ ਤੇ ਜੀ ਹੱਥ ਲੱਗ ਗਈ,
ਮੈਂ ਕਹਿੰਦਾ ਪਹਿਲਾਂ ਲੱਗ ਗਈ ਹੱਥ ਉਹਦਾ ਯਾਰ।
ਪਹਿਲਾਂ ਲੱਗ ਗਏ।
ਫਿਰ ਬਾਅਦ ਚ ਹੈੱਡ ਲੱਗਿਆ।
ਹੈੱਡ ਬਾਅਦ ਚੋਂ ਲੱਗਿਆ।
ਅੱਜ ਲਾਟ ਦੇਣਾ ਵੀਰੇ, ਪੜਾਕੇ ਬਣਾ। ਰੈਫਰੀ ਕੈੜਾ ਹੋਇਆ, ਤੂੰ ਵੀ ਕੈੜਾ ਹੋਇਆ ਪੁੱਤ, ਤੇਰਾ ਮੈਚ ਵੀ ਕੈੜਾ ਪੂਰਾ। ਆਹ ਤਾਂ ਕੈੜਾ ਹੀ ਕੈੜਾ ਪੂਰਾ।
ਕਿਹੜੀ ਰਹਿ ਰਹੇ ਆ।
ਹਾਂ, ਆ ਕਰੀਮ ਕਰੀਮ ਕਰਕੇ ਤਾਂ ਮ- ਨਹੀਂ, ਭਾਬੀ ਨੇ ਕਿਹਾ ਹੋਇਆ ਸਪੈਸ਼ਲ ਵੀ ਕਰੀਮ ਲਾ ਕੇ ਰੱਖਣੀ ਹੈ ਜੀ। ਜੀ ਨਹੀਂ ਫਿਰ ਆਪਣੀ ਬਣਨੀ ਨਹੀਂ ਜੀ।
ਆਹੋ ਸਹੀ ਗੱਲ ਆ।
ਹਾਂ, ਕਾਲਾ ਹੋ ਜੂ ਸਾਡਾ ਜੀ। ਤੂੰ ਕਿਹੜਾ ਬਾਈ ਕਾਲਾ ਹੋਣਾ ਯਾਰ, ਤੈਨੂੰ ਕਾਹਦਾ ਡਰ? ਲ- ਹਾਂ, ਜੋ ਵਰਗਾ ਹੋਵੇ ਫੇਰ ਤਾਂ ਮੰਨ।
ਕਹਿੰਦਾ ਮੇਰੇ ਦੋ ਬੱਚੇ ਆ।
ਹਾਂ, ਲਿਆ ਪਲਾ ਦੋ ਕੈਂਪਾ ਕੋਲਾ। ਵੀਰੇ ਟੈਂਟ ਇੱਧਰ ਲਾ ਦਿਓ ਮਾੜਾ ਜਿਹਾ, ਟੈਂਟ ਇੱਧਰ ਲਾਉਣਾ ਵੀਰੇ।
ਟੈਂਟ ਇੱਧਰ ਲਾ ਦੇ।
ਆਦੇ ਮੰਮੀ ਨੂੰ ਭਾਬੀ ਕਹਿਣ ਲੱਗਦਾ ਹੁਣ।
ਆਪਾਂ ਛੋਟੇ ਨੂੰ ਕਹਿ ਦਿੰਦਾ ਵੀ ਚੱਲ ਛੋਟਾ ਭਰਾ, ਵੱਡੇ ਨੂੰ ਹੁੰਦਾ ਵਾ ਵੱਡਾ ਭਰਾ।
ਹਾਂ,
ਜੇ ਬਾਹਲਾ ਹੀ ਵੱਡਾ ਪੰਦਰਾਂ ਫਿਰ ਅਗਲਾ ਉਹਨੂੰ ਚਾਚਾ ਕਹਿ ਦਿੰਦਾ ਵੀ ਚਾਚੇ ਦੀ ਉਮਰ ਦਾ ਵਾ।
ਨਹੀਂ, ਕੌਣ ਕੌਣ ਚਾਚਾ ਖੇਡਦਾ?
ਰਾਮੂ ਵਾਲ ਤੇ ਚਾਚਾ ਚਾਚਾ ਕਰਦੇ ਉਹਨੂੰ।
ਰਾਮੂ ਆ ਚਾਚਾ
ਕਿੰਨੀ ਸਾਲ ਉਮਰ ਹੋਊਗੀ ਉਹਦੀ?
ਪੰਜਾਹ ਪੰਜਾਹ ਦੇ ਗੇੜ ਆ ਕਹਿੰਦੇ।
ਤੇਰੀ ਆਪਦੀ?
ਮੇਰੀ ਹੈਗੀ ਆ ਅਠੱਤੀ ਸਾਲ।
ਫੇਰ
ਫੇਰ
ਤੇਰਾ ਚਾਚਾ ਕਿਵੇਂ ਲੱਗਿਆ?
ਤੇਰਾ ਚਾਚਾ ਕਿਵੇਂ ਲੱਗਿਆ?
ਚਾਚੇ ਲੱਗ ਜਾਂਦਾ ਹੁੰਦਾ।
ਐ ਕਿਵੇਂ ਚਾਚਾ ਬਣ ਜੂ?
ਐਵੇਂ ਕਿਵੇਂ ਚਾਚਾ?
ਮੇਰਾ ਚਾਚਾ ਹੈਗਾ ਮੈਂ ਕਈ ਉਮਰ ਦਾ, ਨਹੀਂ ਸੰਤਾਲੀ ਅੜਤਾਲੀ ਸਾਲ ਚਾਚੇ ਦੀ ਉਮਰ ਹੈ ਮੇਰੀ।
ਲੈ ਸੁਣ ਲੈ ਗੱਲ ਇਹਦੀ।
ਹਾਂ ਨੇ ਦੋ ਚੱਲਦੇ ਉਹਨੇ ਹੈਪੀ ਨੇ।
ਦੋ ਕਰਤੇ, ਦੋ ਕਰਤੇ,
ਹਾਂ ਹਾਂ
ਪੰਜ ਸੌ
ਆਏ ਹਾਏ
ਪੰਜ ਸੌ ਮੈਸੇਜ ਕਰਕੇ।
ਆਫ ਸਾਈਡ
ਹਾਂ, ਲੱਤਾਂ ਮੈਸੇਜ ਕਰਦੇ। ਉਰੇ ਖੜੋ ਉਰੇ।
ਆ ਕੀ ਸੀ ਹੋਇਆ ਹੁਣ ਆ ਲਾਸਟ ਟਰੈਕ ਤੇ?
ਚਿੱਟੀ ਲੈਣ ਤੇ ਖੜੋ।
ਕੀ ਹੋ ਗਿਆ?
ਆਫ ਸਾਈਡ ਨਹੀਂ ਸੀਗਾ
ਕੌਣ ਬਾਲ ਕਿੱਥੇ ਲੰਘੀ?
ਕਿਹੜੀ ਹਾਫ ਸਾਡਾ, ਹਾਫ ਸਾਡਾ,
ਫਿਰ ਆਫ ਸਾਈਡ ਨਹੀਂ ਨਹੀਂ। ਤੂੰ ਦੇ ਦੇ,
ਓਏ ਨਹੀਂ ਆਫ ਸਾਈਡ।
ਹਾਫ ਸਾਡਾ।
ਤੂੰ ਦੇ ਦੇ।
ਕਿਹੜੀ ਤੂੰ ਆਪੇ
ਉਹ
ਉਹ ਵੀਰੇ ਪਿੱਛੇ ਆਹ ਵਾਲਾ ਗਿਆਨੀ ਖੜਾ।
ਦਊਗਾ ਹੁਣ? ਅੱਛਾ ਫੇਰ ਠੀਕ ਆ।
ਹੈਪੀ ਕਹਿਣਾ।
ਉਹ ਯਾਰ ਨਹੀਂ ਆਫ ਸਾਈਡ ਆ, ਗਿਆਨੀ ਪਿੱਛੇ ਖੜਾ।
ਹੈਪੀ ਹੈ ਨਹੀਂ, ਹੈਪੀ ਹੈ ਨਹੀਂ ਹਾਫ ਸਾਡਾ। ਚੱਲ ਫੇਰ ਤਾਂ ਠੀਕ, ਹੈਪੀ ਵੀ ਨਹੀਂ
ਨਹੀਂ ਨਹੀਂ ਨਹੀਂ,
ਹਾਂ ਹੈਪੀ ਦੀ ਗੱਲ ਕਰਦਾ ਮੈਂ ਤੈਨੂੰ।
ਹੈਗਾ ਹਾਫ ਸਾਡਾ ਫੇਰ ਤਾਂ। ਨਹੀਂ ਹੈਪੀ ਹੈ ਨਹੀਂ ਫੇਰ ਤਾਂ।
ਜੇ ਲੱਤਾਂ ਵਿੱਚ ਕੱਢ ਦਿੰਦਾ ਫੇਰ ਕੀ ਸੀਗਾ? ਤੈਨੂੰ ਕਿਹਨੇ ਕਿਹਾ ਵਾ?
ਕਿਹਨੇ ਕਿਹਾ ਦੱਸ?
ਆ ਦੇਖ ਆ ਗਈ।
ਪਤਾ ਨਹੀਂ ਮੈਨੂੰ ਤਾਂ ਆ ਗਿਆ ਉਹ ਕਹਿੰਦਾ ਹੈਂਡਬਾਲ
ਦੋ ਭਾਈ ਲੈ ਕੇ ਆਏ ਆ।
ਆ
ਨੈਚੁਰਲ ਪੋਜੀਸ਼ਨ ਹੱਥ ਲਾ ਕੇ
ਮੈਂ ਕਿਹਾ ਵੀ ਐ ਸਿੱਧੀ ਲੱਗੀ, ਫੇਰ ਕੀ ਹੋ ਗਿਆ? ਮੈਂ ਖੁੱਲਾ ਹੱਥ ਹੋਵੇ ਤਾਂ ਵਾ।
ਖੁੱਲਾ ਹੋਵੇ ਯਾਰ, ਉਹਨੇ ਆਉਣਾ ਉਹ ਐ ਭੈਣ।
ਥਾਪਾ ਉਹ ਥਾਪੇ ਨੇ ਹੈੱਡ ਮਾਰ, ਥਾਪੇ ਹੈੱਡ ਮਾਰਿਆ, ਹੈੱਡ ਲਾ ਕੇ ਹੱਥ ਲੱਗ ਗਈ।
ਆਹੋ, ਨੈਚੁਰਲ ਪੋਜੀਸ਼ਨ 'ਚ ਹੱਥ ਲਾ ਹੈਂਡ।
ਕਹਿੰਦਾ ਹੈੱਡ, ਮੈਂ ਕਿਹਾ ਲੱਗਿਆ, ਮੈਂ ਕਿਹੜਾ ਕਹਿੰਦਾ ਨਹੀਂ ਲੱਗਿਆ ਬਈ।
ਕੋਕਰੇ ਵਾਲੇ ਪੱਕੀ ਛਾਂ ਲੱਭਦੇ ਫਿਰਦੇ ਰਹਿੰਦੇ ਸਾਰਾ ਦਿਨ ਜੀ। ਹਾਂਜੀ ਹਰ ਜੀ,
ਕੈਸਾ ਫਿਰ ਉਹਨੇ ਬੜਾ ਕਣਕ ਨਹੀਂ ਛੱਡਦਾ ਇੱਥੋਂ ਇੰਨੇ ਇੰਨੇ ਉਧਰੋਂ ਆਉਂਦਾ ਮਗਰੋਂ ਬਹੁਤ ਉੱਥੇ ਜਾ ਕੇ ਬਹਿ ਜਾਂਦਾ।
ਗਰਮੀ ਮੰਨਦਾ।
ਮੈਂ ਟੀਮ ਹਾਰ ਗਈ ਇਹਨਾਂ ਦੀ ਹੁਣ ਬਾਈ, ਇਹਨਾਂ ਚ ਵਿਚਾਰਿਆਂ ਹੁਣ ਬਾਈ।
ਨਾ ਕੋਈ ਗੱਲ ਨਹੀਂ,
ਟੀਮਾਂ ਹਾਰਦੀਆਂ ਵੀ ਜਿੱਤਦੀਆਂ ਵੀ ਨੇ, ਹਨਾ ਕੋਚ?
ਉਹਨਾਂ ਦੀਆਂ ਪਲਾਂਟਿੰਗਾਂ ਸੋਹਣੀਆਂ ਸੀ।
ਹਾਂ ਸੋਹਣੀ, ਉਹ ਬਹੁਤ ਔਖਾ ਬਲੰਡਿਆ ਦਾ।
ਹਾਂ, ਲੈਣੇ ਪੈਸੇ ਕਿਉਂ ਨਹੀਂ ਲੈਣੇ ਹੈਗੇ?
ਲਵਾਂਗੇ। ਗੂਗਲ ਪੇ ਕਰ ਵਾਲੀ ਜਾ ਵੜ ਤੂੰ ਆਪਦਾ ਹੁਣ। ਹੈਲੋ।
ਯਾਰ ਤੇਰਾ ਮੈਚ ਆ ਨਾ, ਤੂੰ
ਨਹੀਂ,
ਚਾਤਾ ਛੇਤੀ ਛੇਤੀ ਮੇਰਾ ਮੈਂ ਛੇਤੀ ਛੇਤੀ ਮੈਚ,
ਚੰਡੀਗੜ੍ਹ ਚੱਲ ਵਿੱਚ ਨੂੰ ਤੂੰ
ਚੰਡੀਗੜ੍ਹ ਚੱਕੂ ਸੈਂਟਰ ਆ ਉਹਦਾ।
ਛੇਤੀ ਛੇਤੀ ਮੈਚ, ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ, ਆਰਾਮ ਨਾਲ ਬੈਠਾ ਵਾ।
ਸੈਂਟਰ ਕਾ ਚੱਲ, ਸੈਂਟਰ ਸੈਂਟਰ ਕਰ ਚੱਲ, ਚਾਚਾ ਸੈਂਟਰ ਕਰ ਚੱਲ ਉੱਠ।
ਆਹ ਮੈਚ ਕਹਿੰਦੇ ਬੜਾ ਹੀ ਤੇਜ਼ ਲੱਗੂ ਮੇਰੇ ਵੀਰੋ।
ਫਿਰ ਤੈਨੂੰ ਮਨੀ ਟ੍ਰਾਂਸਫਰ ਕਰ ਦਾਂਗੇ ਅਸੀਂ।
ਹਾਂ, ਪੈਸੇ ਤੈਨੂੰ ਦਵਾਂਗੇ ਹੀ, ਕਿਹੜਾ ਮੁੱਕਰਦੇ ਆ।
ਇਹ ਵੀ ਪੰਮੇ ਉਹਨਾਂ ਵਾਂਗੂ ਕਰਨ ਲੱਗ ਗਿਆ, ਰਵੀ ਉਹਨਾਂ ਵਾਂਗੂ ਪੈਸੇ ਲੈ ਕੇ ਜਾਣੇ ਆ।
ਛੇਤੀ ਛੇਤੀ ਪਹਿਲਾਂ ਤਾਂ ਮੈਚ ਕਰਾਉਣ ਦੀ ਕਾਹਲੀ ਸੀ ਵੀ ਮੈਂ ਜਾਣਾ, ਮੈਂ ਜਾਣਾ, ਹੁਣ ਬੈਠ
ਜਸਮੀਨ ਕੌਰ ਦੇ ਨਾਲ
ਉਹ ਹੁਣੇ ਭੱਜ ਗਿਆ ਮੈਂ।
ਇਹਨਾਂ ਦਾ ਮੈਚ ਆਪਣਾ ਸਾਹਿਬ ਵਾਲੇ ਦਾ
ਵਿਮਨਪ੍ਰੀਤ ਕੌਰ, ਉਹਨਾਂ ਦਾ ਵੀ ਸਨਮਾਨ ਕੀਤਾ
ਉੱਥੇ।
ਕਿੱਥੇ ਕਿੱਥੇ?
ਜਾਵੇਗਾ ਮੇਰੇ ਵੀਰੋ।
ਮੈਂ ਮੈਂ
ਸਾਡੇ ਇਲਾਕੇ ਦਾ ਮਾਣ Sandeep Sarabha.
ਬੋਲ ਨਾ ਕੱਢ।
Thank you bro so much. ਓਏ ਓਏ, ਬੜਾ ਦੁਬਾਰਾ ਯਾਰ, ਬੜਾ ਕੀ ਯਾਰ, ਆਹ ਗੱਲ
ਲਓ ਬਲਜੀਤ
ਨਹੀਂ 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 ਪਾਉਂਦਾ, ਨਹੀਂ ਪਾਉਂਦਾ।
ਗਲਤ ਆ ਨਹੀਂ ਆ ਭਾਈ ਨੇ ਦੁਬਾਰਾ ਬਣਾ, ਦੁਬਾਰਾ ਬਣਾ
ਉਹਨਾਂ ਨੇ ਆਖਿਆ ਵੀ ਅਗਲੇ ਸਾਲ ਬਾਬਾ ਸਦੀਕ ਮੇਰੇ ਵੀਰ ਹੋਣੇ ਆ
ਚੱਲ ਚੱਲ ਚੱਲ
ਇਹਨੂੰ। ਪਹਿਲਾਂ ਡਿਲੀਟ ਕਰ, ਪਹਿਲਾਂ ਡਿਲੀਟ ਕਰ।
ਕੋਕਰੀ ਫੂਲੇ ਦੇ ਗੇੜ
ਕਰਤਾ ਆਪਾਂ ਕਰ।
ਸੌ ਖਾ, ਸੌ ਖਾ।
Thank you, ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰੇ।
ਭੜਕੀ ਮੂੰਹ ਇਹਦਾ ਆਉਂਦਾ ਪੂਰਾ, ਨੱਕ ਆ ਗਿਆ, ਬੁੱਲ ਬਸ ਠੀਕ ਆ, ਓਕੇ ਰਿਪੋਰਟ ਹੈ।
ਹਾਂ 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 ਹਾਂ। ਪੋਸਟਰ ਤੇ ਕਿਵੇਂ ਆ ਗਿਆ? ਕਿਹੜਾ ਬਣਾਇਆ ਨੇ?
ਪੋਸਟਰ ਬਣਾਉਣ ਵਾਲੇ ਨੂੰ ਬਹੁਤ ਟਾਈਮ ਲੱਗ ਗਿਆ, ਚਾਰ ਪੰਜ ਬਠਿੰਡੇ ਬਠਿੰਡੇ
ਭਾਬੀ ਨੇ ਭਾਬੀ ਨੇ ਕਰਾਉਣਾ ਰਿੱਕੇ ਨੂੰ, ਰਿੱਕੇ ਨੂੰ ਚੈਨੀ, ਠੀਕ ਆ, ਭਾਬੀ ਨੂੰ ਟੌਪਸ।
ਨਹੀਂ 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 ਨਹੀਂ, ਹਾਂ ਬਸ ਠੀਕ ਆ।
ਹਾਂ,
ਨਹੀਂ ਫਿਰ ਉਹ ਗਾਣਾ ਫਿਰ ਕਿਹੜਾ ਕਿਹੜਾ ਬਾਹਰ ਦਾ ਤੇ ਇੱਕ ਹੋਰ ਕਿਹੜਾ
ਪ੍ਰੀ ਵੈਡਿੰਗ
ਬਲਜੀਤ ਬਾਈ ਕੋਕਰੀ ਕਲਾਂ ਵਾਲਾ, ਜਿਨ੍ਹਾਂ ਨੇ
ਪ੍ਰੀ ਵੈਡਿੰਗ ਹੁਣ
ਹੁਣ ਨਵਾਂ ਕੈਨੇਡਾ ਵਾਲਾ ਆਉਂਦਾ ਇੱਕ ਬ੍ਰਦਰ ਮੇਰਾ।
ਇੱਕ ਹਜ਼ਾਰ ਦੇ ਕਹਿੰਦੇ ਵੱਡੇ ਸਹਿਯੋਗ
ਤੂੰ ਕੈਨੇਡਾ ਖੁਰਦ ਗਾ, ਨਵਾਂ ਚੜੂ ਤੇਰਾ ਪੂਰਾ
ਫੁੱਲਾਂ ਦੇ ਖੇਡ ਮੇਲੇ ਨੂੰ ਕਰਵਾਉਣ ਲਈ।
ਹਾਂ, ਨਹੀਂ, ਕੈਨੇਡਾ ਕਲਾਂ।
ਕਲਾਂ।
ਹਾਂ ਹਾਂ, ਆ ਮਨਦੀਪ ਮਾਡਲ।
ਠੀਕ ਆ, ਚੜਾਈ ਫੁੱਲ ਹੋਊ ਤੇਰੀ। ਮਾਡਲ ਹੈ
ਹਾਂ,
ਓ ਇਹਨੇ ਐ ਵੀ ਕਰਨਾ, ਓ ਗਾਣੇ ਤਾਂ ਵੀ ਕਰਦਾ ਹੁੰਦਾ ਇਹ।
ਦੋ ਸੌ। ਸਬਜ਼ੀ ਲੈ, ਆਲੂ ਲੈ।
ਆਹ ਦੇ ਮਾਡਲ ਆਪਣਾ ਇਹ। ਇਹ ਤੇ ਭਾਬੀ ਆਉਣਗੇ, ਭਾਬੀ ਦੇ ਦੋਨੇ।
ਮੈਂ ਮਾਡਲ ਨਹੀਂ, ਵਾਰਦਾਤ ਦਾ ਗਾਣਾ ਸੁਣਿਆ?
ਇੱਕ ਰਾਜਸਥਾਨੀ ਗਾਣਾ
ਦੇਖਿਆ ਵੀ ਇਹ
ਨਹੀਂ, ਉਹ ਨਹੀਂ ਹੋਣਾ।
ਕਰਨੇ ਆ ਤੇ ਇਹਨੂੰ ਤੇ ਭਾਬੀ ਨੂੰ ਲੈਣਾ।
ਕਿਵੇਂ ਕਰਦਾ, ਐ ਆਉਂਦਾ ਐ ਲੱਗ
ਉਹ ਸਰੀਰ ਵਾਲਾ ਨਾ ਫਿਰ ਆਈਂ ਤੁਰਦਾ ਨਾ ਇਹ।
ਨਹੀਂ, ਭਾਬੀ ਦੇ ਰਾਜਸਥਾਨੀ ਡਰੈਸ ਪਾਉਣੀ ਯਾਰ, ਉਹ ਬੰਨ ਕੇ ਨਾ
ਹਾਰ ਸੁੱਤਰ ਦਾ ਦੇਖਿਆ ਫਿਰ
ਲਓ ਮਨਜੀਤ ਸਿੰਘ
ਉਹ ਰੱਸੀ।
ਗਾਗਰਾ ਚੋਲੀ
ਜੀ ਮੇਰੇ ਵੀਰ, ਉਹਨਾਂ ਦੇ
ਹਾਂ,
ਇਹਦੇ ਵਾਲੀ ਦਾ ਪਤਾ ਕੀ ਪਾਉਣੀ
ਸਨਮਾਨ ਕੀਤਾ ਜਾ ਰਿਹਾ।
ਗੋਲ ਖਾ ਕੇ
ਬੋਲ ਵੀ ਚਾੜ, ਬੋਲ ਵੀ ਚਾੜ।
ਫਿਰ ਏਦਾਂ।
ਕਰਨ ਦੇ ਕਹਿਣ ਵਾਂਗੂ ਵੀ ਕਹਿੰਦਾ ਇਹ ਪਹਿਲਾ ਗੋਲਕੀਪਰ ਆ ਸਰਾਭੇ ਦਾ ਜਿਹੜਾ ਬਿਨਾਂ ਗੋਲੇ ਤੋਂ ਵਾਪਸ ਨਹੀਂ ਆਉਂਦਾ ਹੈਗਾ।
ਓਏ ਗੱਲ ਆ ਤੇ ਮੇਰੀ ਗੱਲ ਤਾਂ ਸੁਣ।
ਓਏ ਜਦੋਂ ਓਏ ਜਦੋਂ
ਕਲੀਨ ਸ਼ੀਟ ਹੈ ਨਹੀਂ ਕੋਈ।
ਨਹੀਂ, ਜਦੋਂ ਟੀਮ ਹਾਰਦੀ ਹੁੰਦੀ ਜਵਾਕਾਂ ਨੂੰ ਗਾਲਾਂ ਕੱਢੀ ਜਾਊਗਾ ਨਾ
ਹਲ ਠੀਕ ਆ, ਲੈ ਵੀ ਆਓ ਅਗਲਾ ਸਨਮਾਨ ਕਰੀਏ ਆਪਾਂ ਜਲਦੀ ਨਾਲ ਮੇਰੇ ਵੀਰੋ।
ਜਦੋਂ ਡਿੱਗਦਾ ਵਾ, ਰਗੜ ਲੱਗ ਜਾਂਦੀ ਆ, ਯਾਰ ਸੱਟ ਵਾਲੀ ਲੱਗ ਗਈ ਪੂਰੀਆਂ ਬਾਹਾਂ ਨਹੀਂ ਪਾਉ।
ਵੀਰੇ ਫਾਈਨਲ ਮੈਚ ਲਈ ਟੀਮਾਂ ਨੂੰ
ਹਾਂ, ਤੇਰੀ ਕਲੀਨ ਸ਼ੀਟ ਹੈਗੀ ਆ ਜਾਂਗਪੁਰ।
ਓਏ ਸੱਚੀ ਗੱਲ ਆ, ਇਹਦੀ ਕਲੀਨ ਸ਼ੀਟ ਨਹੀਂ ਆਈ ਐਤਕੀ ਕੋਈ।
ਇਹਦੀ ਲੱਤਾਂ ਕੰਮ ਦੀ ਪਿੰਡ ਝੰਡੂ ਵਾਲੇ ਮੈਚ।
ਖੇਡੀ ਘਾਟਾਂ, ਚੱਲ ਕੋਈ ਨਾ।
ਐਤਕੀ ਪਤਾ ਕਹਿੰਦਾ ਕਹਿੰਦਾ ਗੱਲ ਸੁਣ ਲਓ, ਕਹਿੰਦਾ ਕੀਪਰ ਬਾਹਰੋਂ ਕਰ ਲਿਆ ਕਰੋ।
ਨਹੀਂ ਓਏ ਓਏ ਓਏ, ਕਲੀਨ ਸ਼ੀਟ ਤਾਂ ਹੈਗੀ ਸੀ ਰੈਕੋਰਡ ਵਾਲੇ ਮੈਚ, ਰੈਕੋਰਡ ਵਾਲੇ ਮੈਚ।
ਅਰੇ ਨੇ ਪਲਾਂਟੀ ਲਾਈ ਉੱਥੇ ਡਾਂਗੋਂ ਤੇ
ਇਹਨਾਂ ਨੇ ਟੂਰਨਾਮੈਂਟ ਦੇ ਲਈ ਬਹੁਤ ਵੱਡਾ ਸਹਿਯੋਗ ਦਿੱਤਾ ਮੇਰੇ
ਡਾਂਗੋ
ਜਦੋਂ ਮੇਰੀ ਗੱਲ ਪੋਲ ਚ ਵੱਜ ਕੇ ਬਾਹਰ ਨੂੰ ਗਈ, ਕਹਿੰਦਾ ਪਹਿਲਾਂ ਤਾਂ ਸਾਲੀ ਕਹਿੰਦਾ ਪੂਰੀ ਵਿੱਚ ਜਾਂਦੀ, ਕਹਿੰਦਾ ਜਾਂਦੀ ਜਾਂਦੀ ਬਾਹਰ ਨੂੰ ਹੋ ਗਈ ਕਹਿੰਦਾ।
ਵੀਰੋ।
ਚੱਲ ਕੋਠੇ ਰਣਾ ਓਏ, ਕੋਠੇ ਰਣਾ ਟੈਗ ਇੱਧਰ ਚਲੇ।
ਗੱਲ ਨਹੀਂ ਬਣੀ ਵੈਸੇ।
ਉਹ ਕੀ ਉਹਦਾ ਨਾਮ? ਬੀਰੀ। ਬੀਰੀ ਨੇ ਸੈਂਟਰ ਜੀ ਜਦੋਂ ਐ ਟੱਪੇ ਪੈਂਦੀ ਐ ਮਾਰੀ ਹੈ ਨਾ, ਐ ਬਣਾ ਇਹ ਅੱਗੇ ਖੜਾ, ਇਹਨੂੰ ਪਤਾ ਤਾਂ ਹੈ ਜਾਂ ਕਦੀ ਫਸ ਜਾਣੀ ਆ। ਐ ਖੜਾ, ਇਹ ਪਿੱਛੋਂ ਨੂੰ ਜਾਵੇ ਐ।
ਉਹ ਬੰਗੜੇ, ਉਹ ਬੰਗੜੇ ਵਾਲਾ ਹੋ ਗਿਆ ਤਾਂ ਜ਼ਿਆਦਾ ਹੋ ਗਿਆ,
ਕੀ ਆ ਵੀ ਜ਼ਿਆਦਾ
ਔਰ ਸੁਖਮੰਦਰ ਸਿੰਘ ਜੀ
ਕੋਲਾ ਠੀਕ ਆ।
ਜ਼ਿਆਦਾ ਹੋ ਗਿਆ
ਕੋਠੇ ਦਾ ਚੈੱਕ ਕਰ, ਚੈੱਕ ਕਰ
ਮੇਰੇ ਵੀਰੋ, ਉਹਨਾਂ ਦਾ ਸਨਮਾਨ ਵੀ ਕੀਤਾ ਜਾ ਰਿਹਾ।
ਚੱਲ ਕਈ ਕਈ ਫੁੱਦੂ ਬਣਾਉਣ ਲੱਗ ਜਾਂਦੇ ਆ,
ਕੋਠੇ ਦਾ ਚੈੱਕ ਕਰ।
ਉਹਨਾਂ ਦਾ ਸੁਪੁੱਤਰ ਮੇਰੇ ਵੀਰੋ ਸੁਖਮੰਦਰ ਸਿੰਘ ਜੀ, ਉਹਨਾਂ ਦੇ ਸੁਪੁੱਤਰ, ਉਹਨਾਂ ਦਾ ਸਨਮਾਨ ਮੇਰੇ ਵੀਰੋ ਕੀਤਾ ਜਾਂਦਾ।
ਪਰ ਬਣਾਉਣਾ ਨਹੀਂ ਆਉਂਦਾ।